ਨਸ਼ਾ ਤਸਕਰਾਂ ਦੇ ਵੱਲੋਂ ਇੱਕ ਗੱਡੀ ਨੂੰ ਭਿਆਨਕ ਟੱਕਰ ਮਾਰੀ ਗਈ ਹੈ, ਜਿਸ ਦੇ ਵਿੱਚ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਾਂ ਟੱਕਰ ਵੇਖ ਸਕਦੇ ਹੋ ਕਿ ਇੰਨੀ ਭਿਆਨਕ ਸੀ ਕਿ ਦੋਨਾਂ ਗੱਡੀਆਂ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ। ਤਾਂ ਇਹ ਗੱਡੀ ਸੜਕ ਦੇ ਕਿਨਾਰੇ ਖੜੀ ਸੀ, ਜਿਸ ਤੋਂ ਬਾਅਦ ਇਹ ਤੇਜ਼ ਰਫ਼ਤਾਰ ਜਿਹੜੇ ਨਸ਼ਾ ਤਸਕਰ ਆ ਰਹੇ ਸੀ, ਇਹਨਾਂ ਦੇ ਵੱਲੋਂ ਇਸ ਗੱਡੀ ਨੂੰ ਭਿਆਨਕ ਟੱਕਰ ਮਾਰੀ ਗਈ, ਜਿਸ ਦੇ ਵਿੱਚ ਦੋਨਾਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਤੇ ਮੌਕੇ ਤੇ ਲੋਕ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਸ਼ੀਸ਼ੇ ਤੋੜ ਕੇ ਦੋਨਾਂ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ। ਤਾਂ ਦੱਸ ਦਈਏ ਕਿ ਟੱਕਰ ਮਾਰਨ ਵਾਲੇ ਇਹ ਨੌਜਵਾਨ ਨਸ਼ਾ ਤਸਕਰ ਸੀ, ਜਿਨ੍ਹਾਂ ਦੀ ਗੱਡੀ ਦੇ ਵਿੱਚੋਂ ਭੁੱਕੀ ਦੀਆਂ ਬੋਰੀਆਂ ਵੀ ਹੈ ਜਿਹੜੀਆਂ ਉਹ ਬਰਾਮਦ ਹੋਈਆਂ ਨੇ। ਤਾਂ ਪੂਰਾ ਮਾਮਲਾ ਬਰਨਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਤਿੰਨ ਨੌਜਵਾਨ ਗੱਡੀ ਦੇ ਵਿੱਚ ਜਾ ਰਹੇ ਸੀ ਤੇ ਇਹਨਾਂ ਦੇ ਵੱਲੋਂ ਗੱਡੀ ਇਸ ਲਈ ਰੋਕੀ ਗਈ ਕਿ ਇੱਕ ਨੌਜਵਾਨ ਨੇ ਪਿਸ਼ਾਬ ਕਰਨਾ ਸੀ। ਤਾਂ ਇੱਕ ਸਾਈਡ ਤੇ ਗੱਡੀ ਖੜੀ ਸੀ, ਜਿਸ ਤੋਂ ਬਾਅਦ ਤੇਜ਼ ਰਫ਼ਤਾਰ ਆ ਰਹੇ ਇਹਨਾਂ ਨਸ਼ਾ ਤਸਕਰਾਂ ਦੇ ਵੱਲੋਂ ਇਸ ਗੱਡੀ ਨੂੰ ਇਹ ਭਿਆਨਕ ਟੱਕਰ ਮਾਰੀ ਗਈ। ਤਾਂ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਇਹ ਨਸ਼ਾ ਤਸਕਰ ਵੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਕਿ ਹਸਪਤਾਲ ਦੇ ਵਿੱਚ ਪਹੁੰਚਾ ਦਿੱਤਾ ਗਿਆ। ਤਾਂ ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਹੁਣ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪਰ ਇਸ ਪੂਰੇ ਹਾਦਸੇ ਦੇ ਵਿੱਚ ਦੋ ਪਰਿਵਾਰ ਹੈ ਜਿਹੜੇ ਉਹ ਉੱਜੜ ਗਏ ਨੇ। ਤਾਂ ਨਸ਼ਾ ਤਸਕਰਾਂ ਦੇ ਵੱਲੋਂ ਇਹ ਵੱਡਾ ਕਾਰਾ ਜਿਹੜਾ ਉਹ ਕੀਤਾ ਗਿਆ। ਤਾਂ ਇੱਕ ਪਾਸੇ ਉਹ ਨਸ਼ਾ ਵੇਚ ਕੇ ਜਿਹੜਾ ਉਹ ਲੋਕਾਂ ਦੇ ਘਰ ਬਰਬਾਦ ਕਰ ਰਹੇ ਨੇ, ਪਰ ਹੁਣ ਇਹਨਾਂ ਦੇ ਵੱਲੋਂ ਤੇਜ਼ ਰਫ਼ਤਾਰ ਗੱਡੀ ਦੇ ਕਾਰਨ ਦੋ ਪਰਿਵਾਰ ਹੈ ਜਿਹੜੇ ਉਹ ਉਜਾੜ ਦਿੱਤੇ ਗਏ ਨੇ।
ਮੈਂ ਮੌਜੂਦਾ ਸਰਪੰਚ ਆ ਕੋਠੇ ਭਾਨ ਸਿੰਘ ਦਾ, ਜਿੱਥੋਂ ਦਾ ਇਹ ਮੇਰਾ ਮੁੰਡਾ ਜਿਹੜਾ ਹਾਦਸੇ ਦਾ ਹੋਇਆ ਪੰਚਾਇਤ ਮੈਂਬਰ ਸੀ।
ਕੀ ਕਹਿਣਾ ਚਾਹਣਾ ਜਿਹੜਾ ਸੜਕੀ ਹਾਦਸਾ ਹੋਇਆ ਜੀ?
ਸੜਕੀ ਹਾਦਸਾ ਬਈ ਉਹ ਅਚਾਨਕ ਮੰਨ ਕੇ 2 ਦੇ ਕਰੀਬ ਆਪਦੇ ਦੋਸਤ ਨਾਲ ਘਰੋਂ ਤੁਰਿਆ ਆਪਦੇ ਤਪੇ ਵੱਲ ਨੂੰ, ਤੇ ਇੱਥੋਂ ਕੋਈ ਗੱਡੀ ਆ ਰਹੀ ਆਪਣਾ ਵਰਨਾ ਗੱਡੀ, ਕੋਈ ਨਸ਼ਾ ਤਸਕਰਾਂ ਦੀ ਗੱਡੀ ਦੱਸੀ ਜਾ ਰਹੀ ਆ, ਠੀਕ ਆ। ਉਹੀ ਆਪਣਾ ਮਤਲਬ Punjab ਨੂੰ ਖੋਖਲਾ ਕਰਤਾ ਜੀ ਪਹਿਲੇ ਤਾਂ ਨਸ਼ਿਆਂ ਨੇ, ਉਦੋਂ ਬਾਅਦ ਜਿਹੜੇ ਰੋਡ ਐਕਸੀਡੈਂਟ ਕਾਰਨ ਬਣ ਰਹੇ ਇਹਨਾਂ ਦੇ ਵੀ ਇਹ ਵੀ ਬਹੁਤ ਵੱਡਾ ਕਾਰਨ ਆ। ਅਸੀਂ ਤਾਂ ਮੰਗ ਕਰਦੇ ਹਾਂ Punjab ਸਰਕਾਰ ਨੂੰ ਵੀ ਇਹਨਾਂ ਦੇ ਜਿਹੜੇ ਨਸ਼ਾ ਤਸਕਰ ਆ, ਜਿਨ੍ਹਾਂ ਨੇ ਇਦੋਂ ਵੱਡਾ ਸਾਡਾ ਨੁਕਸਾਨ, ਦੋ ਘਰ ਪੱਟਤੇ ਸਾਡੇ ਜੀ। ਮੌਜੂਦਾ ਮੰਨ ਕੇ ਚਲੋ ਜੀ ਆਪਣਾ ਪੰਚਾਇਤ ਮੈਂਬਰ ਸੀ ਮੇਰਾ, ਵਧੀਆ ਕਾਬਲ ਬੱਚਾ ਸੀ, ਮਤਲਬ ਜ਼ਿਮੀਂਦਾਰ ਤਬਕੇ ਨਾਲ ਸੰਬੰਧਿਤ ਸੀਗਾ। ਤੇ ਵੀ ਅਸੀਂ ਤਾਂ ਕਹਿੰਦੇ ਵੀ ਇਹਨਾਂ ਨੂੰ ਮੰਨ ਕੇ ਚਲੋ ਕੜੀ ਤੋਂ ਕੜੀ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਜੀ। ਪਰਿਵਾਰ ਬਾਈ ਇਕੱਲਾ ਕਮਾਊ ਸੀਗਾ, ਦੋ ਮਤਲਬ ਬੱਚੇ ਸੀ, ਜਿਹੜਾ ਮਤਲਬ ਟਿਊਨਸ ਸੀਗੇ ਇਹ, ਜਿਹੜਾ ਬੇਟਾ ਗਾ ਉਹ ਮੰਦ ਬੁੱਧੀ ਆ ਜੀ, ਉਹ ਮਤਲਬ ਪ੍ਰੋਪਰ ਆਪਦਾ ਸੋਚ ਤੋਂ ਬਾਹਰ ਆ, ਪਰ ਇਹ ਇੱਕ ਕਮਾਊ ਸੀ ਜਿਹੜਾ ਉਹਨਾਂ ਦਾ ਬੜਾ ਜਿਹੜਾ ਪੇਟ ਪਾਲਣ ਕਰਦਾ ਸੀਗਾ ਜੀ। ਅਸੀਂ ਤਾਂ ਬਾਈ Punjab ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਵੀ ਜਿਨ੍ਹਾਂ ਨੇ ਜੇ ਸੜਕ ਹਾਦਸਾ ਕੀਤਾ ਜੀ, ਉਹ ਤੋਂ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਪਰਿਵਾਰ ਨੂੰ ਇਨਸਾਫ ਮਿਲੇ ਜੀ।
ਕੀ ਕਹਿਣਾ ਚਾਹੁੰਦਾ ਜਿਹੜਾ ਸੜਕੀ ਹਾਦਸਾ ਹੋਇਆ ਜੀ?
ਕਹਿਣਾ ਚਾਹੁੰਦਾ ਜੀ, ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਨਸ਼ਾ ਤਸਕਰਾਂ ਨੇ ਸਾਡੇ ਦੋ ਪਰਿਵਾਰ ਉਜਾੜ ਕੇ ਰੱਖ ਦਿੱਤੇ ਆ। ਸਾਡੇ ਜਿਹੜੇ ਦੋਨੇ ਇਹ ਬੱਚੇ ਸੀਗੇ, ਬਹੁਤ ਹੀ ਮਿਹਨਤ ਦੇ ਕਮਾਈ ਬੱਚੇ ਸੀਗੇ। ਇਹਨਾਂ ਨਸ਼ਾ ਤਸਕਰਾਂ ਨੇ ਸਾਡੇ ਜਵਾਕਾਂ ਦਾ ਬੇੜਾ ਗਰਕ ਕਰਤਾ। ਇਕੱਲੇ ਸਾਡੇ ਦੋ ਉਹੀ ਬੱਚੇ, ਨੌਜਵਾਨ ਬੱਚੇ ਨਹੀਂ ਮਰੇਗੇ, ਉਹਦੇ ਪਿੱਛੇ ਦੇਖ ਲਓ ਸਾਡਾ ਕਿੱਡਾ ਪਰਿਵਾਰ ਖੜ੍ਹਾ ਗਾ, ਉਹਦੇ ਪਿੱਛੇ ਕਿੰਨੇ ਹੋਰ ਜੀ ਜੀ ਮਰੇ ਨੇ ਜੀ। ਇਹਨਾਂ ਨਸ਼ਾ ਤਸਕਰਾਂ ਤੇ ਪੂਰੀ ਸਖਤ ਕਾਰਵਾਈ ਕੀਤੀ ਜਾਵੇ। Punjab ਸਰਕਾਰ ਅੱਗੇ ਤੇ ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਹੈ ਜੀ।
ਹਾਂਜੀ।
ਇਹਨਾਂ ਨਸ਼ਾ ਤਸਕਰਾਂ ਨੇ ਬਈ ਜਿਹੜੀ ਸਾਡੀ ਖੜੀ ਸੀ ਨੌਜਵਾਨ ਮੁੰਡਿਆਂ ਦੀ ਗੱਡੀ ਦੇ ਵਿੱਚ, ਖੜੀ ਗੱਡੀ ਦੇ ਵਿੱਚ ਪੂਰੀ ਤੇਜ਼ ਰਫ਼ਤਾਰ ਦੇ ਨਾਲ ਗੱਡੀ ਵਿੱਚ ਮਾਰੀ ਹੈ ਜੀ। ਸਾਡੇ ਦੋ ਨੌਜਵਾਨ ਪੁੱਤ ਸੀਗੇ ਜੀ, ਕਮਾਊ ਪੁੱਤ ਜੀ।
ਪਰਿਵਾਰ ਬਾਰੇ ਕੀ ਕਹਿਣਾ ਚਾਹੁੰਦਾ ਸਰ?
ਪਰਿਵਾਰ ਬਾਰੇ ਕਹਿਣਾ ਚਾਹੁੰਦੇ ਜੀ, ਦੋ ਛੋਟੇ ਬੱਚੇ ਆ ਜੀ, ਇੱਕ ਕੁੜੀ ਹੈਗੀ, ਇੱਕ ਬੇਟਾ ਹੈਗਾ ਜੀ। ਬੇਟਾ ਥੋੜ੍ਹਾ ਜਿਹਾ ਸਿੱਧਾ ਜਿਹਾ ਹੈਗਾ ਜੀ ਅਤੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ ਜੀ ਇਸ ਵਕਤ। ਤੁਹਾਨੂੰ ਪਤਾ ਹੀ ਹੈ ਦੁੱਖ ਪੁੱਤਾਂ ਦੇ ਕਿੱਥੇ ਝੱਲੇ ਜਾਂਦੇ ਜੀ ਮਾਪਿਆਂ ਤੋਂ।
ਸਰ।
ਜਿਹੜਾ ਸਾਡਾ ਰਮਨਦੀਪ ਸਿੰਘ ਸੀਗਾ ਜੀ, ਇਹ ਕੋਠੇ ਭਾਣ ਸਿੰਘ ਦਾ ਸਾਡਾ ਮੌਜੂਦਾ ਪੰਚਾਇਤ ਮੈਂਬਰ ਵੀ ਸੀਗਾ ਜੀ।
ਹਾਂਜੀ ਸਰ।
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਜਿਹੜੀਆਂ ਪੰਚਾਇਤ ਮੈਂਬਰਾਂ ਦੀਆਂ ਕੋਈ ਸਹਾਇਤਾ ਹੁੰਦੀਆਂ ਉਹ ਕੀਤੀ ਜਾਵੇ ਜੀ। ਅਤੇ ਪਰਿਵਾਰ ਦਾ ਇਹੀ ਇੱਕ ਇਕੱਲਾ ਕਮਾਊ ਪੁੱਤ ਸੀਗਾ ਜੀ।
ਮੇਰੇ ਨਾਲ ਮੁੰਡਾ ਜੋਬ ਕਰਦਾ ਸੀ ਜੀ, ਅਸੀਂ ਇਕੱਠੇ ਹੀ ਕੰਮ ਕਰਦੇ ਸੀ। ਇਹ ਇੱਥੇ ਮੈਂ ਖੜੀ ਗੱਡੀ ਦੇ ਵਿੱਚ ਉਹਨਾਂ ਦੇ ਵਰਨਾ ਗੱਡੀ ਲਿਆ ਕੇ ਮਾਰੀ ਹੈ ਜੀ। ਗੱਡੀ ਦੇ ਵਿੱਚ ਨਸ਼ਾ ਤਸਕਰਾਂ ਨੇ ਲਿਆ ਕੇ ਗੱਡੀ ਮਾਰੀ ਹੈ ਜੀ। ਤੇ
ਕਿੰਨਾ ਕੁ ਨੁਕਸਾਨ ਹੋਇਆ ਜੀ?
ਸਾਡੇ ਦੋ ਮਤਲਬ ਨਾਲ ਦੇ ਮੁੰਡਿਆਂ ਦੀ ਡੈਥ ਹੋ ਗਈ ਜੀ। ਸਾਰਾ ਕੁਛ ਸਭ ਕੁਛ ਉਜਾੜਤਾ ਜੀ ਸਾਡਾ ਤਾਂ ਇਹਨਾਂ ਨੇ।
ਸਰ।
ਰਮਨਦੀਪ ਹੈਗਾ, ਉਹਦਾ ਤਾਂ ਨੈਣੇ ਵਾਲਾ ਪਿੰਡ ਹੈਗਾ ਜੀ ਇੱਥੇ, ਉਹ ਨੈਣੇ ਵਾਲੇ ਭਦੌੜ ਕੋਠੇ ਹੈਗੇ ਆ। ਉਹਦੇ ਦੋ ਜਵਾਕ ਸੀਗੇ 14-14 ਸਾਲਾਂ ਦੇ, ਤੇ ਜਿਹੜਾ ਰੋਹਿਤ ਹੈਗਾ ਰੋਹਤਾਸ, ਉਹ ਰਾਜਸਥਾਨ ਦਾ ਰਹਿਣ ਵਾਲਾ ਸੀ ਜੀ। ਉਹਦੇ ਇੱਕ ਗੁੜੀਆ ਹੈ 6 ਸਾਲ ਦੀ। ਸਾਰਾ ਪਰਿਵਾਰ ਉਜਾੜਤਾ ਜੀ ਉਹਨਾਂ ਦਾ ਇਹਨਾਂ ਨਸ਼ਾ ਤਸਕਰਾਂ ਨੇ ਜੀ। ਸਾਨੂੰ ਇਨਸਾਫ ਚਾਹੀਦਾ ਜੀ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਜੀ।
ਇਹ ਸੜਕੀ ਹਾਦਸਾ ਜਿਹੜਾ ਹੋਇਆ ਜੀ, ਪਹਿਲਾਂ ਵੀ ਮੈਂ ਦੱਸਿਆ ਸੀ ਕਿ ਵਿਨੋਦ ਕੁਮਾਰ ਨੇ ਸਾਡੇ ਕੋਲ ਬਿਆਨ ਲਿਖਾਵਾਇਆ ਕਿ ਉਹ ਆਪਣੇ ਦੋਸਤਾਂ ਨਾਲ ਭਦੌੜ ਸਾਈਡ ਤੋਂ ਆ ਰਿਹਾ ਸੀ ਅਤੇ ਉਹ ਵਾਸ਼ਰੂਮ ਕਰਨ ਲਈ ਉਹਨਾਂ ਨੇ ਗੱਡੀ ਰੋਕੀ ਸੀ ਆਲੀਕੇ ਰੋਡ 'ਤੇ, ਜਿੱਥੇ ਉਹ ਜੋ ਵਾਸ਼ਰੂਮ ਕਰਨ ਲਈ ਹੇਠਾਂ ਉਤਰ ਗਿਆ ਅਤੇ ਉਹਦੇ ਦੋ ਸਾਥੀ ਗੱਡੀ ਵਿੱਚ ਬੈਠੇ ਸੀ। ਤਪਾ ਸਾਈਡ ਤੋਂ ਇੱਕ ਤੇਜ਼ ਰਫ਼ਤਾਰ ਗੱਡੀ ਸੀ ਆਈ, ਜਿਹੜੀ ਵਰਨਾ ਸੀ, ਉਹਨੇ ਉਸ ਗੱਡੀ ਨੂੰ ਟੱਕਰ ਮਾਰਤੀ, ਜਿਸ ਨਾਲ ਇੱਕ ਵਿਅਕਤੀ ਦੀ ਮੌਕੇ 'ਤੇ ਹੀ ਮੌਤ ਹੋ ਗਈ ਸੀ ਅਤੇ ਜਿਹਦੇ ਕਰਕੇ ਇਹ ਹਾਦਸਾ ਵਾਪਰਿਆ, ਕਿਉਂਕਿ ਉਹਨੇ ਬਹੁਤ ਤੇਜ਼ ਰਫ਼ਤਾਰ ਗੱਡੀ ਲਿਆ ਕੇ ਦੂਸਰੀ ਗੱਡੀ ਵਿੱਚ ਮਾਰੀ ਹੈ।
ਸਰ, ਜੇ ਕੋਈ ਨਸ਼ਾ ਵੀ ਫੜਿਆ ਗਿਆ ਕੋਈ ਗੱਡੀ ਦੇ ਵਿੱਚ ਸਰ?
ਹਾਂਜੀ, ਇਹਦੇ ਵਿੱਚੋਂ ਭੁੱਕੀ ਚੂਰਾ ਪੋਸਤ ਸਾਨੂੰ ਬਰਾਮਦ ਹੋਈ ਹੈ, ਉਹ ਬਾਕੀ ਕਾਰਵਾਈ ਚੱਲ ਰਹੀ ਹੈ।
ਸਰ, ਕਿੰਨੇ ਜਣੇ ਕੋਈ ਗ੍ਰਿਫਤਾਰ ਕੀਤਾ ਗਿਆ ਹੈਗਾ ਸਰ?
ਨਹੀਂ ਜੀ, ਇਹਨਾਂ ਵਿੱਚੋਂ ਦੋ ਜਾਣੇ ਜਿਹੜੇ ਰਿਟਸ ਗੱਡੀ ਵਿੱਚ ਸੀ, ਜਿਹੜੀ ਗੱਡੀ ਵਿੱਚ ਗੱਡੀ ਵੱਜੀ ਹੈ, ਉਹਨਾਂ ਦੋਹਾਂ ਦੀ ਡੈਥ ਹੋ ਗਈ ਹੈ ਅਤੇ ਜਿਨ੍ਹਾਂ ਨੇ ਗੱਡੀ ਮਾਰੀ ਹੈ, ਜਾਣੀ ਵਰਨਾ ਗੱਡੀ ਵਾਲੇ, ਉਹਨਾਂ ਦੋਨਾਂ ਨੂੰ ਰੈਫਰ ਕੀਤਾ ਗਿਆ DMC Ludhiana.
ਇਹ ਜਿਹੜਾ ਨਸ਼ਾ ਤਸਕਰ ਸੀ ਸਰ, ਕਿੱਥੋਂ ਦੇ ਰਹਿਣ ਵਾਲੇ ਆ, ਕੋਈ ਪਤਾ ਹੈ ਸਰ?
ਇਹ ਜਿੰਨਾ ਸਾਨੂੰ ਪਤਾ ਲੱਗਾ ਜੀ, ਰੂੜੇ ਕੇ ਕਲਾਂ ਏਰੀਏ ਦੇ ਰਹਿਣ ਵਾਲੇ ਆ।
ਕਿਹੜੀ ਕਿਹੜੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਸਰ?
ਅਸੀਂ ਧਾਰਾ 105 BNS, 324 ਦੀ 4, 281 ਤੇ 35 ਤੇ 15 NDPS act ਤਹਿਤ ਮਾਮਲਾ ਦਰਜ ਕੀਤਾ ਹੈ।